ਵਾਹਿਗੁਰੂ। ਨਗਾਰਿਆਂ ਦੀ ਗੱਡੀ ਨੂੰ ਸਟਾਰਟ ਕਰ ਲਓ ਭਾਈ ਸਿੰਘੋ। ਜਥੇਦਾਰ ਬਾਬਾ ਕੁਲਦੀਪ ਸਿੰਘ, ਅੱਗੇ ਨੂੰ ਕਰ ਲਾ ਭਾਈ ਸਿੰਘਾ, ਘੋੜੇ ਨੂੰ ਪਿੱਛੇ ਲਈ ਭਾਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਕੀਆਂ ਫੌਜਾਂ, ਗੁਰੂ ਕਾ ਖਾਲਸਾ, ਖਾਲਸਾ ਪੰਥ, ਗੁਰੂ ਕੇ ਨਿਸ਼ਾਨ ਨਗਾਰੇ ਤਿਆਰ ਬਰ ਤਿਆਰ ਹੋ ਕੇ ਮਹੱਲੇ ਦੇ ਚਾਲਾਂ ਦੇ ਵਿੱਚ ਭਾਈ ਆਪ ਸਮੁੱਚੇ ਨਗਰ ਦੀਆਂ ਸੰਗਤਾਂ ਬਹੁਤ ਬਹੁਤ ਹੀ ਵਧਾਈ ਦੇ ਪਾਤਰ ਹੋ ਭਾਈ। ਸਾਰੇ ਜਣੇ ਗੁਰੂ ਕੀਆਂ ਫੌਜਾਂ ਦੇ ਦਰਸ਼ਨ ਦੀਦਾਰੇ ਕਰਨੇ ਕਰੋ ਭਾਈ।
ਖੜ ਜਾ।
ਗੱਜ ਕੇ ਜੈਕਾਰੇ ਜਾਵੇ, ਫਤਿਹ ਪਾਵੇ, ਨਿਹਾਲ ਜਾਵੇ। ਸਤਿ ਸ੍ਰੀ ਅਕਾਲ। ਵਾਹ ਜੀ ਵਾਹ।
ਸਾਰੇ ਜਣੇ ਬਈ ਮਗਰ ਮਗਰ ਚੱਲਣਾ ਆਪਾਂ, ਮੂਹਰੇ ਕਿਸੇ ਨੇ ਨਹੀਂ ਹੋਣਾ। ਪਹਿਲਾਂ ਨਗਾਰਿਆਂ ਵਾਲੀ ਗੱਡੀ, ਉਸ ਤੋਂ ਬਾਅਦ ਗੱਤਕੇ ਵਾਲੇ ਵੀਰ, ਉਹ ਜਿਹੜੇ ਮੂਹਰੇ ਘੋੜੇ ਕੱਢੇ ਆਪਾਂ ਵਿਚਾਲੇ ਲਾਉਣੇ ਸੀ ਉਹ। ਇੱਥੇ ਜੇ ਰੁਕ ਜਿਓ ਜੀ, ਨਿਸ਼ਾਨ ਕਰਿਓ, ਕਿਉਂਕਿ ਘੋੜਿਆਂ ਦਾ ਪਤਾ ਨਹੀਂ ਹੁੰਦਾ ਕਿ ਕਿਹੜੇ ਪਾਸੇ ਨੂੰ ਹੋ ਜਾਣ। ਇਹ ਬੇਨਤੀ ਪ੍ਰਵਾਨ ਕਰਿਆ ਕਰੋ, ਘੋੜਿਆਂ ਤੋਂ ਇੱਕ ਸਾਈਡ ਤੇ ਹੋਣਾ। ਜਿਹੜੇ ਪਾਸੇ ਵੀ ਆਪਣਾ ਰਸਤਾ ਜੀ, ਉਹ ਦੱਸੋ, ਮੂਹਰਲੇ ਤੋਰੋ ਮੋੜ ਸਿੰਘ ਜੀ। ਜਿਹੜੇ ਪਾਸੇ ਆਪਾਂ ਮਹੱਲਾ ਖੇਡਣਾ, ਉਸ ਪਾਸੇ ਨੂੰ ਚਲੋ, ਤੋਰੋ ਜੀ। ਆ ਫੌਜੀ ਸਾਹਿਬ ਆ ਗਏ ਤੁਹਾਡੇ ਨਾਲ ਤੇ ਤੋਰੋ ਗੱਡੀ, ਤੋਰ ਬਈ ਮੋੜ।
ਤੋਰੋ ਜੀ ਗੱਡੀ, ਤੋਰੋ।
ਮਾਲਵੇ ਦੇ ਜਥੇਦਾਰ ਬਾਬਾ ਕੁਲਦੀਪ ਸਿੰਘ ਜੀ ਕੋਟ ਦੁੰਨੇ ਵਾਲੇ, ਜਥੇਦਾਰ ਬਾਪੂ ਬਿੱਕਰ ਸਿੰਘ ਜੀ ਮਹਾਕਾਲ, ਬਾਬਾ ਸਤਨਾਮ ਸਿੰਘ ਜੀ, ਜੋ ਕਿ ਉਹਨਾਂ ਦੇ ਸਹਿਯੋਗ ਦੇ ਨਾਲ ਤੇ ਨਾਲ ਨਾਲ ਸਾਰੀਆਂ ਸੰਗਤਾਂ ਦੇ ਸਹਿਯੋਗ ਦੇ ਨਾਲ ਮਹੱਲਾ ਕੱਢਿਆ ਜਾ ਰਿਹਾ ਭਾਈ। ਇਹ ਘੋੜਿਆਂ ਦੀ ਸੇਵਾ ਸਭ ਤੋਂ ਵੱਡੀ ਸੇਵਾ ਹੈ। ਸਤਿਗੁਰਾਂ ਨੇ ਵੀ ਆਖਿਆ, ਘੋੜੇ ਤੇ ਨਾਲ